Kabir baa(n)s baddaiee booddiaa iau mat ddoobahu koi। cha(n)dhan kai nikaTe basai baa(n)s suga(n)dh na hoi। Kabir ji ਨੇ ਇਸ ਸ਼ਲੋਕ ਅੰਦਰ ਬਾਂਸ ਅਤੇ ਚੰਦਨ ਦੀ ਲੱਕੜ ਦੀ ਉਦਾਹਰਨ ਦੇ ਕੇ ਸਾਨੂੰ ਸਮਝਾਇਆ ਹੈ। ਕਬੀਰ ਜੀ ਸਾਨੂੰ ਸਮਝਾਉਂਦੇ ਹਨ, ਕਬੀਰ ਬਾਂਸ ਬਡਾਈ ਬੂਢਿਆ। ਬਡਾਈ ਕਹਿੰਦੇ ਆ ਵਡਿਆਈ ਕਰਨੀ, ਆਪਣੇ ਆਪ ਦੀ, ਆਪਣੇ ਆਪ ਦੀ ਪ੍ਰਸ਼ੰਸਾ ਵਿੱਚ, ਭਾਵ ਕਿ ਆਪਣੇ ਹੰਕਾਰ ਵਿੱਚ ਰਹਿਣਾ, ਈਗੋ ਵਿੱਚ ਰਹਿਣਾ। ਜਿਵੇਂ ਇੱਕ ਬਾਂਸ ਦਾ ਬੂਟਾ ਬਹੁਤ ਉੱਚਾ ਲੰਮਾ ਹੁੰਦਾ ਹੈ, ਉਸ ਨੂੰ ਆਪਣੇ ਵੱਡੇ ਹੋਣ ਦਾ ਹੰਕਾਰ ਹੁੰਦਾ ਹੈ। ਇਹ ਕਬੀਰ ਜੀ ਨੇ ਇੱਕ ਉਦਾਹਰਨ ਦੀ ਤਰ੍ਹਾਂ ਸਾਨੂੰ ਸਮਝਾਉਣ ਲਈ ਵਰਤੋਂ ਕੀਤੀ ਹੈ। ਬਾਂਸ ਬਡਾਈ ਬੂਢਿਆ, ਜਿਵੇਂ ਇੱਕ ਬਾਂਸ ਦਾ ਬੂਟਾ, ਬਾਂਸ ਦਾ ਦਰਖਤ, ਬਾਂਸ ਦੀ ਲੱਕੜ ਉੱਚੀ ਲੰਮੀ ਹੋਣ ਕਰਕੇ ਆਪਣੀ ਵਡਿਆਈ, ਭਾਵ ਕਿ ਆਪਣੇ ਹੰਕਾਰ ਵਿੱਚ ਡੁੱਬਿਆ ਹੋਇਆ ਹੈ। ਇਉਂ ਮਤ ਡੁੱਬੋ ਕੋਏ, ਇਵੇਂ ਹੇ ਮੇਰੇ ਮਨ ਤੂੰ ਹੰਕਾਰ ਨਾ ਕਰ। ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਚੰਦਨ ਦੇ ਕੋਲ ਰਹਿੰਦਿਆਂ ਹੋਇਆਂ ਵੀ ਉਸ ਬਾਂਸ ਦੇ ਵਿੱਚ ਸੁਗੰਧੀ ਨਹੀਂ ਆਉਂਦੀ, ਕਿਉਂਕਿ ਉਹ ਹੰਕਾਰ ਕਰਦਾ ਹੈ। ਸੋ ਕਬੀਰ ਜੀ ਨੇ ਬੜੀ ਸੋਹਣੀ ਉਦਾਹਰਨ ਦੇ ਕੇ ਸਾਨੂੰ ਸਮਝਾਇਆ ਹੈ ਕਿ ਹੇ ਮੇਰੇ ਮਨ, ਤੂੰ ਹੰਕਾਰ ਨਾ ਕਰ। ਹੰਕਾਰ ਕਿਸੇ ਵੀ ਕਿਸਮ ਦਾ ਹੋ ਸਕਦਾ ਹੈ। ਆਪਣੀ ਸੁੰਦਰਤਾ ਦਾ ਹੰਕਾਰ ਹੋ ਸਕਦਾ ਹੈ, ਆਪਣੀ ਵਿੱਦਿਆ ਦਾ ਹੰਕਾਰ ਹੋ ਸਕਦਾ ਹੈ, ਆਪਣੇ ਧਾਰਮਿਕ ਹੋਣ ਦਾ ਹੰਕਾਰ ਹੋ ਸਕਦਾ ਹੈ, ਆਪਣੇ ਧਨ ਦੌਲਤ ਜ਼ਮੀਨ ਜਾਇਦਾਦ ਆਪਣੇ ਪਰਿਵਾਰ ਦਾ ਹੰਕਾਰ ਹੋ ਸਕਦਾ ਹੈ, ਕਿਸੇ ਪ੍ਰਕਾਰ ਦਾ ਵੀ ਹੰਕਾਰ ਹੋ ਸਕਦਾ ਹੈ। ਕਬੀਰ ਜੀ ਨੇ ਸਾਨੂੰ ਸਮਝਾਇਆ ਕਿ ਹੇ ਇਨਸਾਨ, ਤੂੰ ਜੀਵਨ ਦੇ ਵਿੱਚ ਹੰਕਾਰ ਨਾ ਕਰ। ਬੇਸ਼ੱਕ ਉਹ ਬਾਂਸ ਦਾ ਦਰਖਤ ਚੰਦਨ ਦੇ ਕੋਲ ਵੀ ਰਵੇ ਤਾਂ ਵੀ ਉਸ ਵਿੱਚ ਸੁਗੰਧ ਨਹੀਂ ਹੋ ਸਕਦੀ, ਕਿਉਂਕਿ ਉਹ ਬਾਂਸ ਦਾ ਦਰਖਤ ਉੱਚਾ ਹੋਣ ਕਰਕੇ ਆਪਣੇ ਆਪ ਵਿੱਚ ਹੰਕਾਰ ਕਰਦਾ ਹੈ। ਇਹ ਉਦਾਹਰਨ ਕਬੀਰ ਜੀ ਨੇ ਵਰਤ ਕੇ ਸਾਨੂੰ ਸਮਝਾਇਆ ਹੈ ਕਿ ਸਾਨੂੰ ਉਸ ਬਾਂਸ ਦੀ ਤਰ੍ਹਾਂ ਹੰਕਾਰ ਆਪਣੇ ਜੀਵਨ ਵਿੱਚ ਤਿਆਗ ਕੇ ਨਿਮਰਤਾ ਲਿਆਉਣੀ ਚਾਹੀਦੀ ਹੈ, ਹੰਕਾਰ ਤਿਆਗ ਦੇਣਾ ਚਾਹੀਦਾ ਹੈ, ਹਉਮੈ ਛੱਡ ਦੇਣੀ ਚਾਹੀਦੀ ਹੈ। ਫਿਰ ਸਾਡੇ ਜੀਵਨ ਦੇ ਵਿੱਚ ਉਹ ਚੰਦਨ ਵਾਲੇ ਗੁਣ, ਸੁਗੰਧੀ ਵਾਲੇ ਗੁਣ, ਸ਼ੁਭ ਗੁਣ, ਰੱਬੀ ਗੁਣ ਪ੍ਰਗਟ ਹੋ ਸਕਦੇ ਹਨ।